ਹਾਂ। ਕਿਆ ਬਾਤ ਹੈ ਜੀ। ਆਏ। ਦੇਖੋ ਜੀ, ਨਾਲ ਨਾਲ ਨਦੀ ਵਹਿ ਰਹੀ ਹੈ ਜੀ।
ਓ ਸੋਹਣਾ ਮੁਲਕ ਕਨੇਡਾ, ਬਈ ਸੋਹਣਾ ਮੁਲਕ ਕਨੇਡਾ, ਪੈਂਦੀ ਭਾਵੇਂ ਠੰਡ ਬੜੀ। ਸੋਹਣਾ ਮੁਲਕ ਕਨੇਡਾ, ਪੈਂਦੀ ਭਾਵੇਂ ਬਰਫ਼ ਬੜੀ। ਓ ਦੁਨੀਆ ਛੱਡ ਛੱਡ ਆਪਣੇ, ਓ ਦੁਨੀਆ ਛੱਡ ਛੱਡ ਸੋਹਣੇ ਮੁਲਕ ਕਨੇਡਾ ਆਣ ਵੜੀ। ਦੁਨੀਆ ਛੱਡ ਛੱਡ ਸੋਹਣੇ ਮੁਲਕ ਕਨੇਡਾ ਆਣ ਵੜੀ। ਓ ਵਧੀਆ ਸਿਸਟਮ ਹੋਣ ਤਾਰੀਫਾਂ ਸਿਰੇ ਦੇ ਕੰਮ ਸਰਕਾਰਾਂ ਦੇ। ਵਧੀਆ ਸਿਸਟਮ ਹੋਣ ਤਾਰੀਫਾਂ ਸਿਰੇ ਦੇ ਕੰਮ ਸਰਕਾਰਾਂ ਦੇ। ਓ ਖਾਤਾ ਲੱਭਿਆ ਵੀ ਨਹੀਂ ਲੱਭਦਾ ਬੇਰੁਜ਼ਗਾਰਾਂ ਦਾ। ਖਾਤਾ ਲੱਭਿਆ ਵੀ ਨਹੀਂ ਲੱਭਦਾ ਬੇਰੁਜ਼ਗਾਰਾਂ ਦਾ। ਬਚਪਨ ਪਲਦਾ ਵਿੱਚ ਸਵਰਗਾਂ ਬੁਢੇਪਾ, ਬਚਪਨ ਪਲਦਾ ਵਿੱਚ ਸਵਰਗਾਂ ਬੁਢੇਪਾ ਸੌਖਾ ਲੰਘਦਾ ਏ। ਓ ਸਭ ਨੂੰ ਫਾਇਦਾ ਮਿੱਤਰੋ ਨੰਬਰ ਨੌਂ ਸੌ ਗਿਆਰਾਂ ਦਾ। ਸਭ ਨੂੰ ਫਾਇਦਾ ਮਿੱਤਰੋ ਨੰਬਰ ਨੌਂ ਸੌ ਗਿਆਰਾਂ ਦਾ। ਜਦੋਂ ਗੱਡੀ ਕਿਤੇ ਟਕਰਾ ਜਾਵੇ, ਪਲਾਂ ਵਿੱਚ ਸਹਾਇਤਾ ਆ ਜਾਵੇ। ਜਦੋਂ ਗੱਡੀ ਕਿਤੇ ਟਕਰਾ ਜਾਵੇ, ਪਲਾਂ ਵਿੱਚ ਸਹਾਇਤਾ ਆ ਜਾਵੇ। ਪਰਜਾ ਦੀ ਜਾਨ ਬਚਾਉਂਦੇ ਰਹਿਮ ਦਿਲ ਰਾਜੇ ਤਖਤਾਂ ਦੇ।
ਓ ਸੋਹਣਾ ਮੁਲਕ ਕਨੇਡਾ, ਪੈਂਦੀ ਭਾਵੇਂ ਠੰਡ ਬੜੀ। ਸੋਹਣਾ ਮੁਲਕ ਕਨੇਡਾ, ਪੈਂਦੀ ਭਾਵੇਂ ਬਰਫ਼ ਬੜੀ। ਓਏ ਸੋਹਣਾ ਮੁਲਕ ਕਨੇਡਾ, ਪੈਂਦੀ ਭਾਵੇਂ ਬਰਫ਼ ਬੜੀ ਓ।
ਦੋਸਤੋ, ਕੀ ਕਹੀਏ, ਸਭ ਕਹਿਣੇ ਤੋਂ ਬਾਹਰ ਦੀਆਂ ਗੱਲਾਂ ਹੈ। ਕੁਦਰਤ ਦੇ ਨਜ਼ਾਰੇ ਆ ਜਿਹੜੇ ਇਹ ਨਾ, ਇਹ ਤਾਂ ਆਨੰਦ ਹੀ ਮਾਣ ਸਕਦੇ ਹਾਂ, ਅਸੀਂ ਕਹਿ ਨਹੀਂ ਸਕਦੇ ਕੁਛ। ਇਹ ਅਸੀਂ ਤਾਂ ਕੋਸ਼ਿਸ਼ ਕਰੀ ਆ ਵੀ ਤੁਹਾਨੂੰ ਜਿਹੜੀ ਵੀਡੀਓਗ੍ਰਾਫੀ ਕਰਕੇ ਦਿਖਾ ਸਕੀਏ ਵੀ ਜਿਹੜਾ
ਦੋਸਤੋ, ਇਹ ਕੁਦਰਤੀ ਕਰ ਸਕਦੀ ਹੈ। ਆਹ ਦੇਖੋ, ਜਿਹੜੇ ਪਹਾੜ ਆ ਤੁਹਾਨੂੰ ਦੀਂਹਦੇ ਆ ਬਰਫਾਂ ਲੱਦੇ,
ਕੁਦਰਤ ਸਾਡੇ ਕਿੰਨਾ ਨੇੜੇ ਆ ਅਤੇ ਅਸੀਂ ਕੁਦਰਤ ਤੋਂ ਦੂਰ ਹੁੰਦੇ ਜਾਂਦੇ ਹਾਂ।
ਇਹ ਕੋਈ ਇਨਸਾਨ ਕਾ ਥੋੜ੍ਹਾ ਕਰ ਸਕਦਾ। ਅਸੀਂ ਤਾਂ ਸੋਚ ਵੀ ਨਹੀਂ ਸਕਦੇ ਵੀ ਕੁਦਰਤ ਇਹ ਕੁਛ ਕਰ ਸਕਦੀ ਹੈ।
ਅਸੀਂ ਤਾਂ ਸਾਰੀਆਂ ਧਰਮਾਂ ਨਾਲ, ਸ਼ਕਤੀਆਂ ਨਾਲ ਜੋੜ ਦਿੰਦੇ ਇਹਨਾਂ ਚੀਜ਼ਾਂ ਨੂੰ,
ਇੱਥੇ ਅਸੀਂ ਦੇਖਿਆ ਵੀ ਕੁਦਰਤ ਦੇ ਨਾਲ ਖਿਲਵਾੜ ਨਹੀਂ ਕਰਦੇ, ਜਿਹੜੀਆਂ ਚੀਜ਼ਾਂ ਬਣੀਆਂ ਪਈਆਂ ਨਾ ਉਵੇਂ ਹੀ ਪਈਆਂ, ਪਹਾੜ ਪਏ ਆ, ਨਦੀਆਂ ਅਤੇ ਜੋ ਕੁਛ ਵੀ ਆ, ਝੀਲਾਂ, ਖੇਤ ਖਲਿਆਣ ਇੱਥੇ ਉਵੇਂ ਜ਼ਿਕਰ ਹੀ ਆ ਪਿਆ।
ਪਰ ਇਹ ਤਾਂ ਕੁਦਰਤ ਸਭ ਕੁਛ ਹੀ ਹੈ।
ਦੇਖੋ ਆਹ
ਜੀਵ ਜੰਤੂ, ਬਨਸਪਤੀ,
ਕਿੰਨਾ ਆਨੰਦ ਆਉਂਦਾ ਦੇਖ ਕੇ,
ਰੁੱਖ, ਰੁੱਖਾਂ 'ਤੇ ਬਰਫ਼ ਪੈ ਰਹੀ ਹੈ।
ਬੜਾ ਨੇੜੇ ਆ।
ਵੇਖੋ, ਇਹਦੇ ਅਸਰ ਹੀ ਕੋਈ ਨਹੀਂ। ਆਹ ਦੇਖੋ, ਆਹ ਜਿਹੜਾ ਰੁੱਖ ਹੈ, ਇਹਦੇ ਉੱਤੇ ਕਿੰਨੀ ਕਿੰਨੀ ਬਰਫ਼ ਚੜ੍ਹੀ ਹੈ, ਪਰਤ ਚੜ੍ਹੀ ਹੈ, ਪਰ ਇਹ ਉਵੇਂ ਪਈ ਰਹਿੰਦੀ ਹੈ ਅਤੇ ਇਹ ਸੁੱਕਦੇ ਨਹੀਂ। ਅਤੇ ਕਈ ਜਿਹੜੇ ਰੁੱਖ ਆ ਜਿਹੜੇ ਉਹ ਸੁੱਕ ਵੀ ਜਾਂਦੇ ਆ, ਪੌਦੇ ਜਿਹੜੇ ਇਹ ਸੁਕਾ ਵੀ ਦਿੰਦੀ ਹੈ ਬਰਫ਼। ਆਪਾਂ ਕਹਿੰਦੇ ਅਸੀਂ ਪਹਾੜ ਖੜ੍ਹਾ ਕਰ ਲਿਆ ਜੀ, ਅਸੀਂ ਟਿੱਬੇ ਵਾਹ ਤੇ, ਪਹਾੜ ਵਾਹ ਤੇ, ਆਹ ਕਿੱਥੋਂ ਵਾਹੇ ਜਾਣਗੇ? ਇਹਨਾਂ ਨੂੰ ਕਿੱਥੇ ਤੁਸੀਂ ਉਹ ਕਰ ਸਕਦੇ ਹੋ ਜਿਹੜੇ ਇੱਥੇ ਕੁਦਰਤ ਨੇ ਕਿਵੇਂ ਲਿਆਂਦੇ?